ਜਿਹੜਾ ਸਾਡਾ ਭਗਵੰਤ ਮਾਨ ਜੀ ਨੇ ਕਲੀਨਿਕ ਖੋਲ੍ਹਿਆ ਹੈ, ਇਹ ਬਹੁਤ ਵਧੀਆ ਹੈ ਜੀ। ਅੱਗੇ ਅਸੀਂ ਕਿਤੇ ਵੀ ਹਸਪੀਟਲ ਜਾਂਦੇ ਸੀਗੇ, ਸਾਨੂੰ ਵੱਡੀਆਂ ਵੱਡੀਆਂ ਲਾਈਨਾਂ 'ਚ ਰਹਿਣਾ ਪੈਂਦਾ ਤਾ ਸੀ। ਹੁਣ ਅਸੀਂ ਨਹੀਂ ਖੜ੍ਹਦੇ ਇੱਥੇ, ਅਸੀਂ ਹੁਣ ਇਕੱਲੇ ਵੀ ਆ ਕੇ ਦਵਾਈ ਲੈ ਜਾਂਦੇ ਹਾਂ ਜੀ। ਜਾਣੀ ਕਿ ਸਟਾਫ ਬਹੁਤ ਵਧੀਆ ਆ, ਮੈਡਮ ਪਿਆਰ ਨਾਲ ਦਵਾਈ ਦੇ ਰਹੀ ਆ ਜੀ। ਸਾਨੂੰ ਦਿੱਕਤ ਹਰ ਕੋਈ ਪੁੱਛੀ ਜਾਂਦੀ ਆ। ਸਾਡੇ ਟੈਸਟ ਵਗੈਰਾ ਸਾਰੇ ਫ੍ਰੀ ਆ ਜੀ, ਦਵਾਈਆਂ ਵੀ ਫ੍ਰੀ ਆ ਜੀ। ਸਾਫ ਸਫਾਈ ਦਾ ਪੂਰਾ ਧਿਆਨ ਆ ਜੀ। ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਦਾ ਅਸੀਂ ਪੂਰਾ ਧੰਨਵਾਦ ਕਰਦੇ ਹਾਂ ਜੀ। ਉਹਨਾਂ ਨੇ ਸਾਡੇ ਪਿੰਡ ਕਲੀਨਿਕ ਖੋਲ੍ਹਿਆ ਆ, ਵਧੀਆ ਆ ਜੀ, ਬਹੁਤ ਵਧੀਆ ਤਰੀਕੇ ਨਾਲ ਚਲਾਇਆ ਜਾਂਦਾ ਜੀ।
ਸਾਡੇ ਪਿੰਡ ਜਿਹੜਾ ਕਲੀਨਿਕ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖੋਲ੍ਹਿਆ ਹੈ, ਉਹ ਬਹੁਤ ਵਧੀਆ ਹੈ। ਅਸੀਂ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਸ ਕਲੀਨਿਕ ਖੋਲ੍ਹਣ 'ਤੇ ਬਹੁਤ ਸਹੂਲਤਾਂ ਮਿਲੀਆਂ ਹੈ। ਤਾਂ ਅਸੀਂ ਜਦੋਂ ਕੁਰਾਲੀ ਜਾਂਦੇ ਸੀ, ਵੱਡੀ ਵੱਡੀ ਲਾਈਨਾਂ ਵਿੱਚ ਖੜ੍ਹਨਾ ਪੈਂਦਾ ਸੀ ਅਤੇ ਉੱਥੇ ਸਾਡਾ ਨੰਬਰ ਵੀ ਦਵਾਈ ਦਾ ਨਹੀਂ ਆਉਂਦਾ ਸੀ। ਜਦੋਂ ਦੀ ਸਾਡੇ ਪਿੰਡ ਵਿੱਚ ਇਹ ਕਲੀਨਿਕ ਖੋਲ੍ਹਿਆ ਹੈ, ਸਾਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲ ਗਈਆਂ। ਸਾਨੂੰ ਫਰੀ ਦਵਾਈ ਅਤੇ ਡਾਕਟਰ ਵੀ ਬਹੁਤ ਵਧੀਆ ਨੇ ਅਤੇ ਨਰਸਾਂ ਵੀ ਅਤੇ ਸਫਾਈ ਕਰਮਚਾਰੀ ਵੀ, ਬਹੁਤ ਜ਼ਿਆਦਾ ਸਫਾਈ ਵੀ ਹੈ ਅਤੇ ਟੈਸਟ ਸਾਡੇ ਬਹੁਤ ਸਭ ਫਰੀ ਹੋ ਰਹੇ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵਾਰ-ਵਾਰ ਧੰਨਵਾਦ ਕਰਦੇ ਹਾਂ ਕਿ ਸਾਡੇ ਲਈ ਬਹੁਤ ਜ਼ਿਆਦਾ ਸਹੂਲਤਾਂ ਕਰੀਆਂ ਸਾਡੇ ਪਿੰਡ ਵਿੱਚ।
ਪਹਿਲਾਂ ਸਾਡੇ ਪਿੰਡ ਛੋਟੀ ਡਿਸਪੈਂਸਰੀ ਸੀ, ਜਿਸ ਕਰਕੇ ਸਾਨੂੰ ਦਵਾਈਆਂ ਦੀ ਬਹੁਤ ਕਿੱਲਤ ਹੁੰਦੀ ਸੀ। ਨਾ ਇੱਥੇ ਕੋਈ ਟੈਸਟ ਹੁੰਦਾ ਸੀ, ਨਾ ਇੱਥੇ ਕੋਈ ਮੈਡੀਸਨ ਮਿਲਦੀ ਸੀ। ਜਦੋਂ ਦਾ ਭਗਵੰਤ ਸਿੰਘ ਮਾਨ ਜੀ ਨੇ Aam Aadmi ਕਲੀਨਿਕ ਖੋਲ੍ਹਿਆ, ਉਦੋਂ ਦਾ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਸਪੋਰਟ ਹੋਈ ਹੈ, ਬਹੁਤ ਵਧੀਆ ਤਰੱਕੀ ਦੇ ਕੰਮ 'ਤੇ ਹੈ ਔਰ ਉਸ ਦਾ ਫਾਇਦਾ ਸਾਡੇ ਪਿੰਡ ਵਾਲਿਆਂ ਨੂੰ ਵਾਧੂ ਮਿਲ ਰਿਹਾ ਹੈ, ਜਿਹਦੇ ਵਿੱਚ ਟੈਸਟ ਵਗੈਰਾ, ਦਵਾਈਆਂ ਫਰੀ ਮਿਲਦੀਆਂ ਨੇ ਔਰ ਇੱਥੇ ਸਾਫ਼ ਸਫਾਈ ਦਾ ਵੀ ਧਿਆਨ ਰੱਖਿਆ ਜਾਂਦਾ। ਉਸ ਤੋਂ ਬਾਅਦ ਮੈਡੀਕਲ ਸਟਾਫ ਬੜਾ ਵਧੀਆ ਹੈ, ਜੋ ਸਾਨੂੰ ਬੜਾ ਅੱਛੀ ਤਰ੍ਹਾਂ ਟਰੀਟ ਕਰ ਰਿਹਾ ਹੈ। ਹੁਣ ਸਾਨੂੰ ਅੱਗੇ ਕਿਤੇ ਜਾਣ ਦੀ ਲੋੜ ਨਹੀਂ ਹੈ। ਇਹਦੇ ਵਿੱਚ ਅਸੀਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।